ਮੈਂ 9 ਪਜਾ ਕੇ ਸੀਗੀ ਜੀ ਸਵੇਰ 9:00 ਮੇਰੇ ਮੈਡਮ ਨੇ ਜਦੋਂ ਆਉਣ ਤੋਂ ਪਹਿਲਾਂ ਰਜਿਸਟਰ ਇੱਥੇ ਚਾਹੀਦਾ ਹੈ ਲੋਕ ਲੱਗੇ ਹੋਏ ਸੀਗੇ ਤੁਸੀਂ ਹੈ ਨਹੀਂ ਸੀਗੇ ਨਹੀਂ ਮੈਂ ਦਫਤਰੀ ਸੀਗਾ ਜੀ ਕਿੰਨੇ ਮੈਡਮ ਉਹ 5 ਤਾਂ ਹੈਗੇ ਸੀਗੇ 17 ਮਿੰਟ ਤੇ ਮੈਂ ਗਰੁੱਪ ਚ ਪਾਇਆ ਸਮੂਹ ਦਾ 9:17 ਤੇ ਮੈਸੇਜ ਆਇਆ ਜਦੋਂ ਤੁਸੀਂ ਹੈ ਨਹੀਂ ਕਿ ਲੋਕ ਲੋਕਾਂ ਦੀ ਸਫਾਈ ਹੋ ਰਹੀ ਸੀ ਜੇ ਅੰਦਰ ਅਸੀਂ ਬਾਹਰ ਖੜੇ ਸੀਗੇ ਜੀ ਦਫ਼ਤਰ ਦੇ ਨੇ ਲੋਕ ਤਾਂ ਲੱਗੇ ਸੀ ਸਫਾਈ ਕਿਉਂ ਹੋ ਰਹੀ ਉਹ ਸਾਰਾ ਦਫ਼ਤਰ ਦੀ ਸਫਾਈ ਕਰਾ ਰਹੇ ਸੀਗੇ ਲੋਕ ਲੱਗੇ ਸੀ 9:05 ਤੱਕ ਦਫ਼ਤਰ ਆ ਨਹੀ ਰੋ ਜੀ 9:05 9:10 ਤੱਕ ਅਸੀਂ ਦਫ਼ਤਰ ਆ ਜਾਂਦੇ ਹਾਂ ਸਾਰਾ ਸਾਰਾ ਕਿੰਨੇ ਇਨਸਾਨਾਂ ਤੋਂ ਬਾਅਦ ਕਿਉਂ ਆਏ 9:05 ਤੱਕ ਇਹ ਮੈਨੂੰ ਸਵਾਲ ਕਿਉਂ ਹੂੰ ਨਹੀਂ ਮੈਂ ਕਰੇ ਲੋਕ ਲੱਗੇ ਮੈਨੂੰ ਮੈਡਮ ਨੇ ਹੀ ਪਤਾ ਜੀ ਮੈਂ 9:05 ਤੱਕ ਦਫ਼ਤਰ ਸੀਗਾ ਨੇ ਲੋਕ ਲੱਗੇ ਬੈਠੇ ਮੈਂ ਆਈਆਂ 9:00 ਤੇ ਤੁਹ ਤੁਸੀਂ ਲਾਲੂ ਮੈਡਮ ਦਾ ਪਿਆ ਲਾਲੂ ਤੇ ਫਿਰ ਇਹ ਰਜਿਸਟਰ ਨਹੀਂ ਸੀ ਗਿਆ ਇਹਨਾਂ ਬਾਰੇ ਪਰ ਜਿਸਟਾ ਜਦੋਂ ਮੈਨੂੰ ਪਤਾ ਚੱਲਿਆ ਮੈਂ ਉਹਨੂੰ 2 ਮਿੰਟ ਚ ਭੇਜ ਤੇ ਰਜਿਸਟਰ ਮੈਂ ਆਪ ਲੈ ਕੇ ਆਇਆ ਜੀ ਨਾਲ ਮੈਂ ਆਇਆ ਲੋ ਜਦੋਂ ਮੈਡਮ ਆਈ ਨਹੀਂ ਜੀ ਮੈਨੂੰ ਮੈਡਮ ਦਾ ਮੈਸੇਜ ਲੱਗਿਆ ਵੀ ਮੈਡਮ ਰਜਿਸਟਰ ਮੰਗਾ ਰਹੇ ਨੇ ਮੈਂ 2 ਮਿੰਟ ਬਾਅਦ ਮੈਡਮ ਕੋਲ ਰਜਿਸਟਰ ਲੈ ਕੇ ਆ ਗਿਆ ਠੀਕ ਹੈ ਸਰ ਬਾਕੀ ਮੁਲਾਜ਼ਮਾਂ ਦੀ ਜੀ ਹੁਣ ਅਸੀਂ ਜਵਾਬਤੌਲ ਵੀ ਕਰ ਰਹੇ ਹਾਂ ਜਿਹੜੇ ਆਏ ਨਹੀਂ ਹੈਗੇ ਹਾਂ ਇਹਨਾਂ ਨੂੰ ਪੱਲਾ ਵੀ ਹਜ਼ਰਤਾ ਜਾਰੀ ਕੀਤੇ ਹੋਏ ਨੇ ਭਾਈ ਸਾਹਿਬ ਇਹ ਸੇ ਸਰਕਾਰ ਦਾ ਹੁਕਮ ਆ ਵੀ ਸਮੇਂ ਸਿਰ ਦਫ਼ਤਰ ਆਓ ਤੇ ਅਸੀਂ ਹੁਣ ਜਿਹੜੇ ਨਹੀਂ ਆਏ ਹੈਗੇ ਇਹ ਮੈਂ ਚਿੱਠੀ ਮੈਡਮ ਮੁਲਾਜ਼ਮ ਤਾਂ ਹੀ तकरीबन ਘੱਟੋ ਘੱਟ 10 12 11 ਹਜ਼ਾਰ ਨੇ ਜੀ ਪਹਿਲਾਂ ਵੀ ਪਿਛਲੀ ਵੀ ਇੱਕ ਰੇਡ ਪਈ ਸੀ ਐਮਐਲ ਨੇ ਆਪਾਂ ਨੇ ਮਾਰੀ ਸੀ ਅੱਜ ਵੀ ਬੇ ਨਹੀਂ ਉਹ ਸਭਾਈ ਕੌਜ ਮਾਰੀ ਸੀਗੀ ਜੋ ਬਾਤ ਕਰ ਮਾਰੀ ਸੀ ਇਹ ਨਹੀਂ ਲਗਾਤਾਰ ਹੋ ਰਹੀ ਹੈ ਨਾ ਦਫ਼ਤਰ ਦੇ ਅੰਦਰ ਅਸੀਂ ਉਹਨਾਂ ਨੂੰ ਪਬਲਿਕ ਨੂੰ ਖੁੰਝਾਈ ਹੀ ਸਕਦੇ ਹਾਂ ਚਿੱਠੀ ਪੱਤਰ ਕਰ ਸਕਦੇ ਹਾਂ ਆਣਾ ਨਾ ਨਾ ਇਹ ਤਾਂ ਉਹਨਾਂ ਦੀ ਹੈ ਨਾ ਉਹਨਾਂ ਤੇ ਉਹਨਾਂ ਦੀ ਵਾਥੀ ਜੋ ਤਲਬੀ ਲਿਖ ਰਿਹਾ ਹੈ ਈਡੀ ਸਭ ਨੂੰ ਵੀ ਲਿਖ ਰਿਹਾ ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਨਾ ਸਵੇ ਸਪਸ਼ਟ ਨਾ ਕੋਈ ਜਵਾਬ ਦਿੱਤਾ ਫਿਰ ਉਹਦੇ ਖਿਲਾਫ ਡਾਇਰੈਕਟਰ ਸਾਹੂ ਲਿਖਦਾਗੇ ਸਾਰਿਆਂ ਦੇ ਕੀ ਟਿੰਦੇ ਰਹੇ ਜੀ ਮੇਰੇ ਨਾਲ ਮੈਰੀ ਸੀ ਇਹ ਦਾ ਚਾਰਜ ਮਿਲਿਆ 90 ਦਾ ਤੇ ਤੁਸੀਂ ਲੇਟ ਕਿਉਂ ਹੋਏ ਅੱਜ ਜੀ ਸਰ ਬੱਸ ਥੋੜੀ ਲੇਟ ਹੋ ਗਈ ਸੀ ਅੱਜ ਮੈਂ ਤੇ ਬੱਸ ਨਾਲ ਦੇ ਨਾਲ 8 8:50 ਤੇ ਬੈ ਗਿਆ ਸੀ ਦਫ਼ਤਰ ਕਿੰਨੇ ਵਜੇ ਲੱਗਦਾ ਜੀ 9 9 ਵਜੇ ਲੱਗਦਾ ਜੀ ਕਿੰਨੇ ਵਜੇ ਆਏ ਹੋ ਤੁਸੀਂ ਮੈਂ ਉਰੇ ਆਇਆ ਜੀ 9:25 ਮਿੰਟ ਤੇ ਆਇਆ ਅੱਛਾ ਲੇਟ ਹੋ ਗਿਆ ਲੇ ਹਰੂ ਲੇਟ ਹੋਣਾ ਨਹੀਂ ਜੀ ਨਹੀਂ ਅੱਜੀ ਹੋਇਆ ਅੱਜ ਥਰੀ ਬੱਸ ਵਿੱਚ ਸੌਂ ਗੇ ਪਟਿਆਲੇ ਤੋਂ ਆਉਣਾ ਜੀ ਮੈਂ ਅੱਛਾ ਸਰ ਮੇਰਾ ਨਾਮ ਕਰਨਵੀਰ ਸਿੰਘ ਹੈ ਮੈਂ SCPO ਐਜ਼ਾ ਲੱਗਿਆ ਹਾਂ ਬੀਬੀ ਦਾ 790 ਜੀ ਤੇ ਅੱਜ ਜਿਹੜੀ ਮੈਮ ਨੇ ਅੱਜ ਰੇਡ ਮਾਰੇ ਸੀ ਤੁਸੀਂ ਕਿੱਥੇ ਸੀ ਉਸ ਟਾਈਮ ਮੈਡਮ ਇੱਕ ਨਾ ਸਰ ਅਸੀਂ ਬੋਲੀਆਂ ਕੀਤੀਆਂ ਨੇ ਪੰਚਾਇਤੀ ਲੈਣ ਦੀਆਂ ਚਪੋਤੇਦਾਰਾਂ ਤੋਂ ਚੈੱਕ ਲੈ ਰਿਆ ਸੀਗਾ ਉਹਨਾਂ ਨੂੰ ਸਵੇਰੇ ਬੁਲਾਇਆ ਸੀ ਟਾਈਮ ਦਿੱਤਾ ਸੀਗਾ ਤੁਸੀਂ ਚੈੱਕ ਲੈ ਰਿਆ ਸੀ ਤੁਸੀਂ ਦੇਖ ਸਕਦੇ ਹੋ ਹਾਂਜੀ ਇਸ ਕਰਕੇ ਆਗੇ ਸੀ ਟਾਈਮ ਨਾਲ ਬਾਹਰ ਖੜਾ ਸੀਗਾ ਉੱਥੇ ਚੈੱਕ ਲੈ ਰਿਆ ਸੀ ਉਹਨਾਂ ਨੂੰ ਹਾਂਜੀ ਮੈਂ ਬਲਜੀਤ ਕੌਰ ਖਾਲਸਾ ਬੀਡੀਪੀ ਉਹ ਨਾਬਾ ਮੈਂ 9 ਵਜੇ ਦਫਤਰ ਆਈ ਤਾਂ ਸੁਪਰਡੈਂਟ ਦੀਪਕ ਜਿੰਦਲ ਦਾ ਕਮਰਾ ਜਿਹੜਾ ਬੰਦ ਸੀ ਜੀ ਤੇ ਮੈਨੂੰ ਰਜਿਸਟਰ ਹਾਜ਼ਰੀ ਰਜਿਸਟਰ ਦौरा ਰਜਿਸਟਰ ਵੀ ਨਹੀਂ ਮਿਲੇ ਤੇ ਫਿਰ ਮੈਂ ਗਰੁੱਪ ਚ ਪਾਇਆ 917 ਤੇ ਉਡੀਕ ਕੇ 17 ਮਿੰਟ ਮੈਂ ਉਡੀਕ ਕੇ ਤੇ ਵੀ ਕੀ ਗੱਲ ਦਫ਼ਤਰ ਕਿਉਂ ਨਹੀਂ ਆਈ ਤੇ ਫਿਰ ਤੁਰੰਤ ਦੀਪਕ ਨੇ ਆ ਕੇ ਲੋਕ ਖੋਲਿਆ ਜੀ ਰਜਿਸਟਰ ਪੇਸ਼ ਕੀਤਾ ਤੇ esto ilava dipak jindal वगैरह हजरत जी ਜਦੋਂ ਮੈਂ ਆਈਆਂ ਤੇ ਬਾਕੀ ਕਾਫੀ ਹੋਰ ਮੁਲਾਜ਼ਮ ਗੈਰ ਹਾਜ਼ਰ ਸੀ ਜੀ ਉਹਨਾਂ ਦੇ ਖਿਲਾਫ ਨਾ ਜੀ ਮੈਂ ਜਵਾਬ ਤਲਬੀ ਕੀਤੀ ਹੈ ਐਬਸੈਂਟ ਕੀਤੇ ਨੇ ਤੇ ਸਰਕਾਰ ਨੂੰ ਲਿਖ ਕੇ ਭੇਜੂੰਗੀ ਜੀ ਮੈਂ ਉਹਨਾਂ ਦੇ ਖਿਲਾਫ ਹਾਂ ਜੀ ਮੈਂ ਤਾਂ ਸਮੇਂ ਸਮੇਂ ਹਦਾਇਤਾਂ ਵੀ ਜਾਰੀ ਕਰਦੀ ਰਹਿੰਦੀਆਂ ਜੀ ਕਿ ਸਰਕਾਰ ਦੇ ਅਨੁਸਾਰ ਕੰਮ ਕਰਨਾ ਚਾਹੀਦਾ ਹੈ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਹੈ